ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁਖਦਾਈ ਗੱਲ ਹੈ ਜੀ ਕਿ ਪਿੰਡ ਜ਼ਿਲ੍ਹਾ ਫਤਿਹਾਬਾਦ ਹਰਿਆਣਾ, ਜੋ ਕਰੀਬਨ ਇੱਥੋਂ ਤਿੰਨ ਸੌ ਕਿਲੋਮੀਟਰ ਹੈ, ਜੋ ਉੱਥੋਂ ਦਾ ਇੱਕ ਵੀਰ ਬਲਬੀਰ ਸਿੰਘ ਕਾਰੋਬਾਰ ਕਰਨ ਲਈ ਪੰਜਾਬ ਆਇਆ ਸੀ, ਕਿਸੇ ਕਾਰਨ ਕਰਕੇ ਉਸ ਦੀ ਡੈਥ ਹੋ ਗਈ। ਜੋ ਉਸ ਦੀ ਲਵਾਰਸ ਲਾਸ਼ ਜੋ ਪੁਲਿਸ ਨੂੰ ਮਿਲੀ, ਸਰਦਾਰ ਬਲਦੇਵ ਸਿੰਘ ਐਸਆਈ ਸਾਹਿਬ ਨੇ ਜਿਹੜੀ ਉਹਦੀ ਪੈਰਵਾਈ ਕੀਤੀ, ਉਹਨਾਂ ਨੇ ਇਹਨਾਂ ਦੇ ਪਰਿਵਾਰ ਦੇ ਨਾਲ ਸਾਰਾ ਮੇਲ ਮਿਲਾਪ ਕਰਕੇ ਪਰਿਵਾਰ ਨੂੰ ਇੱਥੇ ਬੁਲਾਇਆ। ਪਰਿਵਾਰ ਨੂੰ ਮਿਲਾਉਣ ਤੋਂ ਬਾਅਦ ਜਿਨ੍ਹਾਂ ਦੇ ਕੋਲ ਉਹ ਕੰਮ ਕਰਦਾ ਸੀ, ਉਹਨਾਂ ਕੋਲ ਮਦਦ ਦਵਾ ਕੇ ਅੱਜ ਪਰਿਵਾਰ ਦੇ ਹਵਾਲੇ ਉਹਨਾਂ ਨੇ ਜਿਹੜੀ ਆ ਡੈੱਡ ਬੋਡੀ ਕੀਤੀ ਆ। ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਮਾਨਯੋਗ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ, ਸਾਡੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਹੇਰ ਸਾਹਿਬ, ਇਹਨਾਂ ਦੀ ਅਹ, ਰਮਾ ਰਹਿਨੁਮਾਈ ਦੇ ਹੇਠ ਜੋ ਇਹ ਸੰਸਥਾ ਚੱਲ ਰਹੀ ਹੈ ਪੰਜਾਬ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਐਂਬੂਲੈਂਸ, ਲਾਇਬ੍ਰੇਰੀਆਂ ਅਤੇ ਸਿਲਾਈ ਸੈਂਟਰ, ਕੰਪਿਊਟਰ ਸੈਂਟਰ ਅਤੇ ਜੋ ਪੈਨਸ਼ਨਾਂ ਦੇ ਕੰਮ ਚੱਲ ਰਹੇ ਨੇ, ਇਹ ਉਹਨਾਂ ਦੇ ਸਹਿਯੋਗ ਦੇ ਨਾਲ ਹੀ, ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਦੇ ਸਹਿਯੋਗ ਨਾਲ ਚੱਲ ਰਹੇ ਨੇ। ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਕਰੀਬਨ ਅੱਠ ਕੁ ਵਜੇ ਨਾਲ ਮੈਨੂੰ ਫੋਨ ਆਇਆ ਇਹਨਾਂ ਦਾ, ਕਹਿੰਦੇ ਕਿ ਸਾਡੀ ਇਸ ਤਰ੍ਹਾਂ ਜਿਹੜੀ ਬਾਡੀ ਆ, ਅਸੀਂ ਇਹਨੂੰ ਆਪਣੇ ਪਿੰਡ ਲਈ ਜਾਣਾ ਚਾਹੁੰਦੇ ਹਾਂ ਤੇ ਸਾਡੇ ਕੋਲ ਇੰਨਾ ਖਰਚਾ ਨਹੀਂ ਹੈਗਾ ਜਿੰਨਾ ਐਂਬੂਲੈਂਸ ਵਾਲੇ ਮੰਗ ਰਹੇ ਨੇ, ਪਰ ਚਲੋ ਗੁਰੂ ਸਾਹਿਬ ਨੇ ਸਾਨੂੰ ਇਹ ਸੇਵਾ ਦਿੱਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਇਹ ਪਵਿੱਤਰ ਧਰਤੀ ਹੈ, ਇੱਥੋਂ ਕੋਈ ਵੀ ਵਾਂਝਾ ਨਹੀਂ ਜਾਂਦਾ। ਸਾਨੂੰ ਜਿਸ ਤਰ੍ਹਾਂ ਕਿ ਮਾਣ ਦਿੱਤਾ ਹੈ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਨੇ, ਸਾਨੂੰ ਇਹ ਸੇਵਾ ਦਿੱਤੀ ਹੈ, ਅਸੀਂ ਰਾਤ ਦਿਨ ਹੀ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਹਾਂ। ਅੱਜ ਅਸੀਂ ਹੁਣ ਕਰੀਬ
ਸਰਬੱਤ ਦਾ ਭਲਾ ਡਾਕਟਰ ਐਸ ਪੀ ਸਿੰਘ ਓਬਰਾਏ ਸਾਡਾ ਸਾਥ ਦੇ ਰਹੇ ਨੇ। ਕ- ਕ- ਤ- ਤਰਨ ਤਾਰਨ ਦੀ ਟੀਮ ਸਾਡੇ ਦਿਨ ਰਾਤ ਦਾ ਸਾਡੇ ਨਾਲ ਚੱਲ ਰਹੀ ਆ, ਸਾਥੋਂ ਕੋਈ ਪੈਸਾ ਨਹੀਂ ਲੈਤਾ, ਸਾਡੀ ਮਦਦ ਕਰ ਰਹੇ ਨੇ ਤੇ
ਸਾਨੂੰ ਪਿੰਡ ਪਹੁੰਚਾ
ਸ- ਸਾਨੂੰ ਪਿੰਡ ਨਕਟੇ ਤੋਂ ਨਕਟੇ ਤੋਂ ਤੱਕ ਪਹੁੰਚਾ ਰਹੇ ਨੇ।
ਪਹੁੰਚਾ ਰਹੇ।
ਇਹ ਤੁਸੀਂ ਕਿੱਥੋਂ ਆਏ ਜੇ? ਇੱਕ ਤੁਹਾਡਾ ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਸਾਡਾ ਫਤਿਹਾਬਾਦ ਜੀ।
ਹਰਿਆਣਾ ਜੀ?
ਹਾਂ, ਹਰਿਆਣਾ ਜੀ।
ਇਹ ਤੋਂ ਕਿੰਨੇ ਕਿਲੋਮੀਟਰ ਹੈ ਜੀ ਤੁਹਾਡਾ ਪਿੰਡ ਤੁਹਾਡਾ?
ਤਿੰਨ ਸੌ ਕਿਲੋਮੀਟਰ ਦੂਰ ਹੈ ਜੀ।
ਤੇ ਤੁਹਾਡੇ ਕੋਲ ਕੋਈ ਮਤਲਬ ਕਿ ਸੰਸਥਾ ਦੇ ਵਿੱਚੋਂ ਕਿਸੇ ਨੇ ਕੋਈ ਪੈਸਿਆਂ ਦੀ ਕੋਈ ਡਿਮਾਂਡ ਕੀਤੀ ਹੈ?
ਨਹੀਂ ਕੀਤੀ।
ਗੱਡੀ ਬਾਰੇ ਕੋਈ?
ਨਾ ਜੀ, ਸਾਡੀ ਮਦਦ ਕੀਤੀ ਹੈ ਜੀ ਸਾਡੀ ਬਹੁਤ ਸਾਰੀ।